ਵਾਪਸ ਲਿਆ ਖੇਤੀ ਕਾਨੂੰਨਾਂ ਵਾਲਾ ਬਿਆਨ। ਸੋ ਕੰਗਨਾ ਦੇ ਬਿਆਨ ਵਾਪਸੀ ਤੇ ਮਾਲਵਿੰਦਰ ਕੰਗ ਦਾ ਬਿਆਨ ਆਇਆ ਸਾਹਮਣੇ, ਇਹ ਪੂਰੀ ਤਰ੍ਹਾਂ ਬੀਜੇਪੀ ਦੀ ਸਾਜ਼ਿਸ਼ ਹੈ, ਮੋਦੀ ਸਰਕਾਰ ਨੂੰ ਲੈਣਾ ਚਾਹੀਦਾ ਇਸ ਤੇ ਸਖਤ ਐਕਸ਼ਨ।
ਬੀਜੇਪੀ ਦੀ ਨਫ਼ਰਤ ਫੈਲਾਉਣ ਵਾਲੀ ਮੈਂਬਰ ਪਾਰਲੀਮੈਂਟ kangana ranuat ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ ਔਰ ਪਿਛਲੇ ਤਿੰਨ ਚਾਰ ਦਿਨਾਂ ਚ ਉਹਨੇ ਵਾਰ-ਵਾਰ ਬਿਆਨ ਦੇ ਕੇ ਔਰ ਉਹ ਫਿਰ ਉਹ ਵਿਡਰਾਅ ਕੀਤੇ। ਔਰ ਉੱਤੋਂ kangana ranuat ਦਾ ਇਹ ਕਹਿਣਾ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹਾਂ। ਜਿਸ ਮੈਂਬਰ ਪਾਰਲੀਮੈਂਟ ਨੂੰ, kangana ranuat ਨੂੰ ਇਹ ਨਹੀਂ ਪਤਾ ਕਿ ਬਤੌਰ ਬੀਜੇਪੀ ਦੇ ਸਿੰਬਲ ਤੇ ਉਹ ਮੈਂਬਰ ਪਾਰਲੀਮੈਂਟ ਬਣੀ ਆ, ਉਸ ਪਾਰਟੀ ਨਾਲ ਜੁੜੀ ਨਹੀਂ ਹੈ, ਬਲਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚੋਂ ਰਿਪਰੈਜ਼ੈਂਟ ਰਿਪਰੈਜ਼ੈਂਟ ਕਰ ਰਹੀ ਹੈ, ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਔਰ ਪੰਜਾਬ ਬੀਜੇਪੀ ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਕਿ kangana ranuat ਦਾ ਜਿਹੜਾ ਆ ਮਾਨਸਿਕ ਸਤਰ ਠੀਕ ਨਹੀਂ, ਇਹਦਾ ਇਲਾਜ ਹੋਣਾ ਚਾਹੀਦਾ। ਮੇਰਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਯੂਨਿਟ ਹੈ, ਜਿਹੜੇ ਹੁਣ ਕਹਿੰਦੇ ਆ ਵੀ ਅਸੀਂ kangana ranuat ਦੇ ਬਿਆਨ ਤੋਂ ਸਹਿਮਤ ਨਹੀਂ ਹੈ, ਆਪਣੇ ਆਪ ਨੂੰ ਵੱਖ ਕਰ ਰਹੇ, ਵਾਰ-ਵਾਰ ਕਰਦੇ। ਇਹ ਬੀਜੇਪੀ ਦੀ ਇੱਕ ਗਿਣੀ ਮਿੱਥੀ ਜਿਹੜੀ ਹੈ ਸਿਆਸਤ ਹੈ। ਪਹਿਲਾਂ ਕੰਟਰੋਵਰਸ਼ੀਅਲ ਬਿਆਨ ਦਵਾਉਣਾ, ਆਪਣੇ ਕੁਝ ਲੋਕ ਰੱਖੇ ਹੋਏ ਇਹਨਾਂ ਨੇ ਜਿਨ੍ਹਾਂ ਚ ਸਮਾਜ ਚ ਵੰਡੀਆਂ ਪੈਂਦੀਆਂ, ਨਫ਼ਰਤ ਫੈਲਦੀ। ਫਿਰ ਜਦੋਂ ਦੇਖਦੇ ਲੋਕਾਂ ਦੇ ਰਿਐਕਸ਼ਨ ਆ ਜਾਂਦਾ ਤੇ ਉਹ ਤੋਂ ਆਪਣੇ ਆਪ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਤਰ੍ਹਾਂ ਵੱਖ ਹੋਣਾ ਨਹੀਂ। ਭਾਰਤੀ ਜਨਤਾ ਪਾਰਟੀ ਨੂੰ, ਨੱਡਾ ਜੀ ਨੂੰ, ਮੋਦੀ ਜੀ ਨੂੰ ਜਾਂ ਤੇ kangana ranuat ਵਰਗੇ ਨਫ਼ਰਤ ਫੈਲਾਊ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਆ। ਅਦਰਵਾਈਜ਼ ਲੋਕ ਲੋਕ ਐਡੇ ਗੁੰਮਰਾਹ ਕੌਣ ਨਹੀਂ ਹੈ ਵੀ ਜੇ ਤੁਸੀਂ ਕਹਿ ਦੋ ਵੀ ਸਾਡਾ ਇਹਦੇ ਨਾਲ ਤੁਹਾਡੀ ਤੁਹਾਡੇ ਸਿੰਬਲ ਤੇ ਚੁਣੀ ਹੋਈ ਮੈਂਬਰ ਪਾਰਲੀਮੈਂਟ ਹੈ। ਬੇਸ਼ੱਕ kangana ranuat ਦੀ ਜਿਹੜੀ ਮਾਨਸਿਕ ਸਥਿਤੀ ਉਹ ਸਾਰਿਆਂ ਦੇ ਸਾਹਮਣੇ ਹੀ ਹੈ, ਜਿਹਨੂੰ ਇਹ ਨਹੀਂ ਪਤਾ ਕਿ ਉਹ ਏਡੀ ਵੱਡੀ ਪੋਲੀਟੀਕਲ ਪਾਰਟੀ ਦੀ ਮੈਂਬਰ ਵੀ ਹੈ। ਸੋ ਭਾਰਤੀ ਜਨਤਾ ਪਾਰਟੀ ਅਗਰ ਵਾਕਈ ਕਿਸਾਨ ਹਿਤੈਸ਼ੀ ਹੈ ਤੇ ਇਮੀਡੀਏਟਲੀ kangana ranuat ਦੇ ਖਿਲਾਫ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ, ਉਹਦੇ ਖਿਲਾਫ ਸਖਤ ਕਦਮ ਉਠਾਉਣੇ ਚਾਹੀਦੇ।